ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਉੱਨੀ ਸੌ ਤਰਾਨਵੇਂ ਦੇ ਫਰਜ਼ੀ ਮੁਕਾਬਲੇ ਵਿੱਚ ਪੰਜ ਮੁਲਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ। ਐਡਵੋਕੇਟ ਸਰਬਜੀਤ ਸਿੰਘ ਵੇਰਕਾ ਨੇ ਕਿਹਾ ਕਿ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ ਮਜਹਬੀ ਸਿੱਖ ਵਰਗ ਨਾਲ ਸੰਬੰਧਿਤ ਸੱਤ ਨੌਜਵਾਨਾਂ ਦੇ ਪਰਿਵਾਰਾਂ ਨੂੰ ਬੱਤੀ ਸਾਲਾਂ ਬਾਅਦ ਮਿਲਿਆ ਇਨਸਾਫ। ਸੀਬੀਆਈ ਵਕੀਲ ਸਾਹਿਬ ਨੇ ਕਿਹਾ ਕਿ ਉੱਨੀ ਸੌ ਤਰਾਨਵੇਂ ਦੇ ਫਰਜ਼ੀ ਮੁਕਾਬਲੇ ਦੇ ਮਾਮਲੇ 'ਚ ਸਾਬਕਾ ਐਸਐਸਪੀ ਅਤੇ ਡੀਐਸਪੀ ਸਮੇਤ ਪੰਜ ਪੰਜਾਬ ਪੁਲਿਸ ਅਧਿਕਾਰੀ ਦੋਸ਼ੀ ਕਰਾਰ, ਚਾਰ ਅਗਸਤ ਨੂੰ ਸੁਣਾਈ ਜਾਵੇਗੀ ਸਜ਼ਾ। ਪੀੜਿਤ ਪਰਿਵਾਰਾਂ ਨੇ ਮੰਗ ਕੀਤੀ ਕਿ ਦੋਸ਼ੀਆਂ ਨੂੰ ਮਿਲਣੀ ਚਾਹੀਦੀ ਹੈ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਉੱਨੀ ਸੌ ਤਰਾਨਵੇਂ ਦੇ ਫਰਜ਼ੀ ਮੁਕਾਬਲੇ ਦੇ ਮਾਮਲੇ ਵਿੱਚ ਸਾਬਕਾ ਐਸਐਸਪੀ ਅਤੇ ਡੀਐਸਪੀ ਸਮੇਤ ਪੰਜ ਪੰਜਾਬ ਪੁਲਿਸ ਅਧਿਕਾਰੀ ਦੋਸ਼ੀ ਕਰਾਰ ਦਿੱਤੇ ਗਏ ਹਨ। ਸੀਬੀਆਈ ਅਦਾਲਤ ਨੇ ਮੋਹਾਲੀ ਨੇ ਸਾਬਕਾ ਐਸਐਸਪੀ ਭੁਪਿੰਦਰਜੀਤ ਸਿੰਘ, ਇੰਸਪੈਕਟਰ ਸੂਬਾ ਸਿੰਘ, ਡੀਐਸਪੀ ਦਵਿੰਦਰ ਸਿੰਘ, ਏਐਸਆਈ ਗੁਲਬਰਗ ਸਿੰਘ ਅਤੇ ਏਐਸਆਈ ਰਘਬੀਰ ਸਿੰਘ ਨੂੰ ਅਪਰਾਧਿਕ ਸਾਜ਼ਿਸ਼, ਕਤਲ, ਨਸ਼ਟ ਕਰਨ ਅਤੇ ਰਿਕਾਰਡ ਦੀ ਨਕਲ ਕਰਨ ਦੇ ਦੋਸ਼ ਵਿੱਚ ਦੋਸ਼ੀ ਠਹਿਰਾਇਆ ਹੈ। ਅੱਜ ਬਲਜਿੰਦਰ ਸਿੰਘ ਸਰਾਂ, ਸਪੈਸ਼ਲ ਜੱਜ ਸੀਬੀਆਈ ਪੰਜਾਬ, ਮੋਹਾਲੀ ਦੀ ਮਾਣਯੋਗ ਅਦਾਲਤ ਨੇ ਬੱਤੀ ਸਾਲ ਪੁਰਾਣੇ ਇੱਕ ਮਾਮਲੇ 'ਚ ਫੈਸਲਾ ਸੁਣਾਇਆ, ਜਿਸ ਵਿੱਚ ਤਰਨਤਾਰਨ ਪੁਲਿਸ ਦੁਆਰਾ ਰਾਣੀ ਵਿੱਲਾ ਦੇ ਤਿੰਨ ਐਸਪੀਓ ਸਮੇਤ ਸੱਤ ਨੌਜਵਾਨਾਂ ਨੂੰ ਚੁੱਕਿਆ ਗਿਆ ਸੀ, ਗੈਰ ਕਾਨੂੰਨੀ ਤੌਰ ਤੇ ਹਿਰਾਸਤ ਵਿੱਚ ਲਿਆ ਗਿਆ ਸੀ, ਤਸੀਹੇ ਦਿੱਤੇ ਗਏ ਸਨ ਅਤੇ ਫਿਰ ਦੋ ਮੁਕਾਬਲਿਆਂ ਵਿੱਚ ਮਾਰੇ ਗਏ ਦਿਖਾਇਆ ਗਿਆ ਸੀ। ਇਸ ਮਾਮਲੇ ਦੀ ਜਾਂਚ ਸੀਬੀਆਈ ਦੁਆਰਾ ਬਾਰਾਂ ਦਸੰਬਰ ਉੱਨੀ ਸੌ ਛਿਆਨਵੇਂ ਦੇ ਸੁਪਰੀਮ ਕੋਰਟ ਦੇ ਹੁਕਮਾਂ ਤੇ ਕੀਤੀ ਗਈ ਸੀ, ਜੋ ਪੰਜਾਬ ਪੁਲਿਸ ਦੁਆਰਾ ਵੱਡੇ ਪੱਧਰ ਤੇ ਲਾਸ਼ਾਂ ਨੂੰ ਲਾਵਾਰਿਸ ਵਜੋਂ ਸੰਸਕਾਰ ਕਰਨ ਦੇ ਮਾਮਲੇ ਵਿੱਚ ਪਾਸ ਕੀਤਾ ਗਿਆ ਸੀ। ਉੱਨੀ ਸੌ ਸਤਾਨਵੇਂ ਵਿੱਚ ਸੀਬੀਆਈ ਨੇ ਮੁੱਢਲੀ ਜਾਂਚ ਦਰਜ ਕੀਤੀ ਸੀ ਅਤੇ ਸੁਪਰੀਮ ਕੋਰਟ ਵਿੱਚ ਰਿਪੋਰਟਾਂ ਪੇਸ਼ ਕੀਤੀਆਂ ਸਨ। ਫਿਰ ਉੱਨੀ ਸੌ ਨੜਿੰਨਵੇਂ ਵਿੱਚ ਪਿੰਡ ਰਾਣੀ ਵਿੱਲਾ ਦੇ ਰਹਿਣ ਵਾਲੇ ਐਸਪੀਓ ਸ਼ਿੰਦਰ ਸਿੰਘ ਦੀ ਪਤਨੀ ਨਰਿੰਦਰ ਕੌਰ ਦੇ ਬਿਆਨ ਤੇ ਨਿਯਮਤ ਕੇਸ ਆਰਸੀ ਸੱਤ ਐਸ ਦਰਜ ਕੀਤਾ ਗਿਆ ਸੀ, ਜਿਸ ਨੂੰ ਮੁਕਾਬਲੇ ਵਿੱਚ ਮਾਰਿਆ ਗਿਆ ਦਿਖਾਇਆ ਗਿਆ ਸੀ ਅਤੇ ਉਸ ਦੀ ਲਾਸ਼ ਨੂੰ ਅਣਪਛਾਤਾ ਅਤੇ ਲਾਵਾਰਿਸ ਦੱਸ ਕੇ ਸੰਸਕਾਰ ਕਰ ਦਿੱਤਾ ਗਿਆ ਸੀ। ਸੀਬੀਆਈ ਦੇ ਸਰਕਾਰੀ ਵਕੀਲ ਨੇ ਦੱਸਿਆ ਕਿ ਸੀਬੀਆਈ ਦੀ ਜਾਂਚ ਦੌਰਾਨ ਇਹ ਪਤਾ ਲੱਗਿਆ ਕਿ ਸਤਾਈ ਜੂਨ ਉੱਨੀ ਸੌ ਤਰਾਨਵੇਂ ਦੀ ਸਵੇਰ ਨੂੰ inspector Gurdev Singh, S H O P S Sarhali ਦੀ ਅਗਵਾਈ ਵਾਲੀ ਇੱਕ ਪੁਲਿਸ ਪਾਰਟੀ ਨੇ ਐਸਪੀਓ ਸ਼ਿੰਦਰ ਸਿੰਘ, ਦੇਸਾ ਸਿੰਘ, ਸੁਖਦੇਵ ਸਿੰਘ, ਬਲਕਾਰ ਸਿੰਘ ਉਰਫ ਬੌਬੀ ਅਤੇ ਦਲਜੀਤ ਸਿੰਘ ਪੁੱਤਰ ਜੋਗਿੰਦਰ ਸਿੰਘ, ਸਾਰੇ ਵਾਸੀ ਪਿੰਡ ਰਾਣੀ ਵੱਲਾ ਪੀਐਸ ਸਰਹਾਲੀ, ਅੰਮ੍ਰਿਤਸਰ ਨੂੰ ਸਰਕਾਰੀ ਠੇਕੇਦਾਰ ਜੋਗਿੰਦਰ ਸਿੰਘ ਦੇ ਘਰ ਤੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਮੌਜੂਦਗੀ ਵਿੱਚ ਜ਼ਬਰਦਸਤੀ ਚੁੱਕਿਆ, ਜਿੱਥੇ ਉਹ ਗਨਮੈਨ ਵਜੋਂ ਸੇਵਾ ਨਿਭਾ ਰਹੇ ਸਨ ਅਤੇ ਫਿਰ ਉਹਨਾਂ ਨੂੰ ਥਾਣਾ ਸਰਹਾਲੀ ਲਿਜਾਇਆ ਗਿਆ।
ਜਿੱਥੇ ਉਹਨਾਂ ਨੂੰ ਗੈਰ ਕਾਨੂੰਨੀ ਤੌਰ ਤੇ ਰੱਖਿਆ ਗਿਆ ਸੀ ਅਤੇ ਪਿੰਡ ਸੰਗਤਪੁਰਾ ਦੇ ਇੱਕ ਡਕੈਤੀ ਕੇਸ ਵਿੱਚ ਆਪਣੀ ਸ਼ਮੂਲੀਅਤ ਨੂੰ ਸਵੀਕਾਰ ਕਰਨ ਲਈ ਬੁਰੀ ਤਰ੍ਹਾਂ ਤਸੀਹੇ ਦਿੱਤੇ ਗਏ ਸਨ। ਫਿਰ ਉਹਨਾਂ ਨੂੰ ਪਿੰਡ ਰਾਣੀ ਵਿੱਲਾ ਲੈ ਗਏ ਤਾਂ ਜੋ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈ ਜਾ ਸਕੇ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਜੋਗਿੰਦਰ ਸਿੰਘ ਠੇਕੇਦਾਰ ਅਤੇ ਇਲਾਕੇ ਦੇ ਹੋਰ ਸਤਿਕਾਰਯੋਗ ਵਿਅਕਤੀਆਂ ਨੇ ਉਪਰੋਕਤ ਵਿਅਕਤੀਆਂ ਦੀ ਰਿਹਾਈ ਲਈ ਸਰਹਾਲੀ ਪੁਲਿਸ ਕੋਲ ਪਹੁੰਚ ਕੀਤੀ ਸੀ, ਪਰ ਸਿਰਫ ਦਲਜੀਤ ਸਿੰਘ ਨੂੰ ਹੀ ਰਿਹਾ ਕੀਤਾ ਗਿਆ। ਦੂਜੇ ਪਾਸੇ ਦੋ ਜੁਲਾਈ ਉੱਨੀ ਸੌ ਤਰਾਨਵੇਂ ਨੂੰ ਸਰਹਾਲੀ ਪੁਲਿਸ ਨੇ ਇਹ ਝੂਠਾ case F I R number ਇਕਾਹਠ ਬਟਾ ਤਰਾਨਵੇਂ ਦਰਜ ਕੀਤਾ ਸੀ ਕਿ ਸ਼ਿੰਦਰ ਸਿੰਘ, ਦੇਸਾ ਸਿੰਘ ਅਤੇ ਸੁਖਦੇਵ ਸਿੰਘ ਡਿਊਟੀ ਤੋਂ ਫਰਾਰ ਹੋ ਗਏ ਸਨ ਅਤੇ ਉਹਨਾਂ ਨੂੰ ਦਿੱਤੇ ਗਏ ਹਥਿਆਰ ਤੇ ਗੋਲਾ ਬਾਰੂਦ ਵੀ ਸ਼ਾਮਲ ਸੀ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਉਪਰੋਕਤ ਐਸਪੀਓਜ਼ ਦੇ ਅਗਵਾ ਹੋਣ ਤੋਂ ਛੇ ਸੱਤ ਦਿਨਾਂ ਬਾਅਦ ਇੱਕ ਬਲਕਾਰ ਸਿੰਘ ਉਰਫ ਕਾਲਾ ਨੂੰ ਵੀ ਪਿੰਡ ਰਾਣੀਵਾਲਾ ਵਿਖੇ ਉਸ ਦੇ ਘਰ ਤੋਂ ਚੁੱਕਿਆ ਗਿਆ ਸੀ। ਆਓ ਦੇਖਦੇ ਹਾਂ ਇਸ ਸਾਰੇ ਮਾਮਲੇ ਬਾਰੇ ਸਾਡੇ ਚੈਨਲ ਦੀ ਟੀਮ ਨਾਲ ਐਡਵੋਕੇਟ ਸਰਬਜੀਤ ਸਿੰਘ ਵੇਰਕਾ ਨੇ ਜੋ ਗੱਲਬਾਤ ਕੀਤੀ।
ਕਰ ਦਿੰਦੇ, ਕਿਉਂਕਿ ਇਹਨਾਂ ਲੋਕਾਂ ਦਾ ਜੇ ਕੋਈ ਦੋਸ਼ ਹੈਗਾ ਵੀ ਸੀ ਤਾਂ ਉਹਨਾਂ ਨੂੰ ਕਾਨੂੰਨ ਮੁਤਾਬਕ ਸਜ਼ਾ ਹੋਣੀ ਚਾਹੀਦੀ।
ਮਤਲਬ ਕੇਸ ਤੁਸੀਂ ਲੜਿਆ,
ਕਿਉਂਕਿ ਫਾਈਲ ਫਾਈਲ ਦੇ ਉੱਤੇ ਇਹੋ ਜਿਹਾ ਕੋਈ ਦੋਸ਼ ਪੁਲਿਸ ਵੱਲੋਂ ਨਹੀਂ ਲਾਇਆ ਗਿਆ ਕਿ ਇਸ ਕੇਸ ਦੇ ਵਿੱਚ ਦੋਸ਼ੀ ਸੀਗੇ ਤੇ ਤਾਂ ਇਹਨਾਂ ਨੂੰ ਅਰੈਸਟ ਕੀਤਾ ਗਿਆ। ਪੁਲਿਸ ਨੇ ਤੇ ਇਹਨਾਂ ਨੂੰ ਅਰੈਸਟ ਦਾ ਸ਼ੋਅ ਹੀ ਨਹੀਂ ਕੀਤਾ। ਉਹਨਾਂ ਨੇ ਤੇ ਕਿਹਾ ਕਿ ਅਸੀਂ ਨਾਕਾ ਲਾਇਆ ਸੀ, ਬੰਦੇ ਆਉਂਦੇ ਵਿਖਾਈ ਦਿੱਤੇ ਤੇ ਰੁਕਣ ਦਾ ਇਸ਼ਾਰਾ ਕੀਤਾ ਤੇ ਰੁਕੇ ਨਹੀਂ ਤੇ ਇਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ। ਜਦੋਂ ਕਿ ਸੱਚਾਈ ਇਹ ਸੀ ਕਿ ਇਹਨਾਂ ਲੋਕਾਂ ਨੂੰ ਘਰਾਂ ਤੋਂ ਚੱਕਿਆ ਗਿਆ ਇੱਕ ਚੋਰੀ ਦੇ ਇਲਜ਼ਾਮ ਤੇ ਉਹਦੇ ਵਿੱਚ ਇਹਨਾਂ ਨੂੰ ਟਾਰਚਰ ਕੀਤਾ ਗਿਆ, ਫਿਰ ਉਹਨਾਂ ਨੂੰ ਦੁਬਾਰਾ ਲਿਆ ਕੇ ਘਰਾਂ ਦੀ ਤਲਾਸ਼ੀ ਲਈ। ਜਦੋਂ ਕੁਛ ਨਹੀਂ ਮਿਲਿਆ ਤੇ ਪੁਲਿਸ ਨੇ ਆਪਣੇ ਮੋਢਿਆਂ ਦੇ ਜਿਹੜੇ ਸਟਾਰ ਵਧਾਉਣ ਵਾਸਤੇ, ਉਸ ਟਾਈਮ ਲੋਕ ਅੰਨ੍ਹੇ ਹੋ ਚੁੱਕੇ ਸੀ, ਕਿਉਂਕਿ ਸਟੇਟ ਦੇ ਪ੍ਰੋਟੈਕਟ ਦੇ ਵਿੱਚ ਪ੍ਰੋਟੈਕਸ਼ਨ ਦੇ ਵਿੱਚ ਇਹ ਸਿੱਖ ਨੌਜਵਾਨਾਂ ਨੂੰ ਮਾਰਨ ਦੇ ਆਦੀ ਹੋ ਚੁੱਕੀ ਸੀ, ਤੇ ਇਹਨਾਂ ਨੇ ਸੋਚਿਆ ਵੀ ਜੇ ਇਹ ਬੰਦੇ ਫੜੇ ਨੇ ਤੇ ਸੱਤ ਬੰਦੇ ਹੋਰ ਦੋ ਐਨਕਾਊਂਟਰਾਂ 'ਚ ਮਾਰੋ ਤੇ ਤਰੱਕੀਆਂ ਲਓ। ਇਸ ਤਰੀਕੇ ਨਾਲ ਇਹਨਾਂ ਨੇ ਦੋ ਐਨਕਾਊਂਟਰ ਹੋਰ ਕਰਕੇ ਉਹਨਾਂ ਸੱਤ ਲੋਕਾਂ ਨੂੰ ਮਾਰ ਕੇ ਤੇ ਅੱਤਵਾਦੀ ਕਹਿ ਕੇ ਉਹਨਾਂ ਦਾ ਜਿਹੜਾ ਸੰਸਕਾਰ ਅਣਪਛਾਤਿਆਂ ਤੇ ਅਨਕਲੇਮਡ ਲਾਸ਼ਾਂ ਕਹਿ ਕੇ ਕਰ ਦਿੱਤਾ। ਪਰਿਵਾਰ ਨੂੰ ਲਾਸ਼ਾਂ ਤੱਕ ਨਹੀਂ ਦਿੱਤੀਆਂ ਗਈਆਂ, ਕੋਈ ਫੁੱਲ ਤੱਕ ਨਹੀਂ ਦਿੱਤੇ ਗਏ ਤੇ ਸਾਰਾ ਕੁਝ ਆਪੇ ਹੀ ਸੇਮ ਡੇ ਪੋਸਟਮਾਰਟਮ ਕਰਾਏ, ਸੇਮ ਡੇ ਉਹਨਾਂ ਦਾ ਸੰਸਕਾਰ ਕਰਾ ਕਰ ਦਿੱਤਾ ਤੇ ਪਰਿਵਾਰ ਨੂੰ ਦੱਸਿਆ ਤੱਕ ਨਹੀਂ, ਇੱਥੋਂ ਤੱਕ ਕਿ ਬਾਅਦ ਦੇ ਵਿੱਚ ਵੀ ਉਹਨਾਂ ਦੀਆਂ ਜਿਹੜੀਆਂ ਅੰਤਮ ਰਸਮਾਂ ਉਹ ਵੀ ਨਹੀਂ ਪੂਰੀਆਂ ਹੋਣ।
ਅੱਛਾ ਬਾਜਵਾ ਸਾਹਿਬ, ਇਹ ਜਿਹੜੇ ਸੀਗੇ ਮੁੰਡੇ, ਕਿਸੇ ਨਾਲ ਗਨਮੈਨ ਸੀਗੇ ਉਸ ਟਾਈਮ ਐਸਪੀਓ ਸੀਗੇ, ਕਿਉਂਕਿ ਜ਼ਿਆਦਾਤਰ ਐਸਪੀਓ ਦਾ ਗਨਮੈਨ ਤੌਰ ਤੇ ਰੱਖਿਆ ਜਾਂਦਾ ਸੀ। ਇਹਦੇ ਨਾਲ ਸੀਗੇ, ਇਹਨਾਂ ਨੇ ਉਸ ਸਮੇਂ ਦੱਸਿਆ ਹਾਂ ਅਸੀਂ ਤਾਂ ਮਤਲਬ
ਦੇਖੋ ਜੀ, ਉਸ ਸਮੇਂ ਦਾ ਇੱਕ ਜੋਗਿੰਦਰ ਸਿੰਘ ਠੇਕੇਦਾਰ ਸੀ ਪਿੰਡ ਰਾਣੀ ਵਾਲਾ, ਤੇ ਉਹਦੇ ਨਾਲ ਇਹ ਚਾਰ ਬੰਦੇ ਜਿਹੜੇ ਗਨਮੈਨ ਸੀ ਐਸਪੀਓ, ਜਿਹਦੇ ਵਿੱਚੋਂ ਇੱਕ ਬੰਦਾ ਬਾਅਦ ਦੇ ਵਿੱਚ ਪੁਲਿਸ ਵੱਲੋਂ ਛੱਡ ਵੀ ਦਿੱਤਾ ਗਿਆ। ਤੇ ਤਿੰਨ ਬੰਦੇ ਉਸ ਦੇ ਨਾਲ ਗਨਮੈਨ ਸੀ, ਉਹਨਾਂ ਨੂੰ ਘਰਾਂ ਤੋਂ ਚੱਕ ਕੇ ਸਾਰਾ ਕੁਛ ਕਰਕੇ ਦੋ ਐਨਕਾਊਂਟਰਾਂ ਦੇ ਵਿੱਚ, ਵੱਖ-ਵੱਖ ਐਨਕਾਊਂਟਰ, ਪੂਰੀ ਜ਼ਿਲ੍ਹੇ ਦੀ ਜਿਹੜੀ ਪੁਲਿਸ ਉਹਦੇ ਵਿੱਚ ਸ਼ਾਮਲ ਹੋ ਗਈ। ਉਸ ਟਾਈਮ ਐਸਐਸਪੀ ਡੀਜੀਪੀ ਤੱਕ ਤੇ ਉਹਦੇ ਵਿੱਚ ਜਿਹੜਾ ਵਾ ਉਹ ਇਨਵੋਲਵ ਹੋਊਗਾ, ਤੇ ਤਾਂ ਕਿੰਨੇ ਥਾਣਿਆਂ ਦੀ ਜਿਹੜੀ ਪੁਲਿਸ ਦਾ ਸਾਰਾ ਰਿਕਾਰਡ ਬਣਾ ਕੇ ਉਹਨੂੰ ਮੈਨੀਪੂਲੇਟ ਕਰਕੇ ਤੇ ਫਿਰ ਇਹੋ ਜਿਹੇ ਐਨਕਾਊਂਟਰਾਂ ਦੀ ਕਹਾਣੀ ਸ਼ੋਅ ਕੀਤੀ ਤੇ ਸੱਤ ਬੰਦਿਆਂ ਨੂੰ ਮਾਰ ਦਿੱਤਾ।
ਉੱਧਰ ਕੱਟ ਦਿਓ।
ਜੇ ਉਹਨਾਂ ਮੰਨ ਲਓ ਜੇ ਉਹਨਾਂ ਦੇ ਖਿਲਾਫ ਕੋਈ ਚੋਰੀ ਦਾ ਜਾਂ ਡਕੈਤੀ ਦਾ ਪਰਚਾ ਹੈ ਸੀ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਸੀ ਤੇ ਉਹਨਾਂ ਨੂੰ ਕਾਨੂੰਨ ਮੁਤਾਬਕ ਸਜ਼ਾ ਦਵਾਈ ਜਾ ਸਕਦੀ ਸੀ, ਨਾ ਕਿ ਆਪੇ ਹੀ ਉਹਨਾਂ ਨੂੰ ਐਨਕਾਊਂਟਰਾਂ ਦੇ ਵਿੱਚ ਝੂਠਿਆਂ 'ਚ ਮਾਰ ਕੇ ਤੇ ਪਰਿਵਾਰਾਂ ਨੂੰ ਜਿਹੜਾ ਵਾ ਗਰੀਬੀ ਦੀ ਦਲਦਲ ਦੇ ਵਿੱਚ ਸੁੱਟ ਦਿੱਤਾ ਗਿਆ, ਤੇ ਜਿਹੜੇ ਬੱਚੇ ਉਹਨਾਂ ਦੇ ਬਰਥ ਤੋਂ ਬਾਅਦ ਵੀ ਜਨਮੇ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਸਿੱਸਕੀਆਂ ਦੇ ਵਿੱਚ ਜ਼ਿੰਦਗੀ ਜੀਣ ਦਾ ਜਿਹੜਾ ਵਾ ਉਹ ਮੁਹਤਾਜ ਕਰ ਦਿੱਤਾ।
ਅੱਛਾ, ਇਹਦੇ ਵਿੱਚ ਉਸ ਸਮੇਂ ਕਿਹੜਾ ਕਿਹੜਾ ਜਿਹੜਾ ਪੁਲਿਸ ਅਧਿਕਾਰੀ ਸੀ, ਕਿੰਨੇ ਜਿਹੜੇ ਹੁਣ ਤੱਕ ਇਹਦੇ ਵਿੱਚ ਮੁਲਜ਼ਮ ਜਿਹੜੇ ਬਣਾਏ ਗਏ ਸੀ?
ਇਹਦੇ ਵਿੱਚ ਸੀਬੀਆਈ ਵੱਲੋਂ ਦਸ ਪੁਲਿਸ ਮੁਲਾਜ਼ਮਾਂ ਨੂੰ ਦੋਸ਼ੀ ਬਣਾਇਆ ਗਿਆ ਸੀ, ਜਿਹਦੇ ਵਿੱਚ ਇੱਕ ਗੁਰਦੇਵ ਸਿੰਘ ਥਾਣਾ ਸਰਹਿੰਦ ਦਾ ਐਸਐਚਓ ਸੀ ਤੇ ਸੂਬਾ ਸਿੰਘ ਸਰਹਿੰਦ ਜਿਹੜਾ ਆਪਣੇ ਆਪ ਨੂੰ ਅਖਵਾਉਂਦਾ ਸੀ, ਉਹ ਥਾਣਾ ਵੈਰੋਵਾਲ ਦਾ ਸੀ, ਜਿਹੜਾ ਪਹਿਲਾਂ ਵੀ ਦੋ ਕੇਸਾਂ ਦੇ ਵਿੱਚ ਸਜ਼ਾ ਹੋ ਚੁੱਕਾ। ਤੇ ਉਸ ਤੋਂ ਇਲਾਵਾ ਜਿਹੜੀ ਸਾਰੀ ਨਿਗਰਾਨੀ ਆ ਉਹ ਡੀਐਸਪੀ ਭੁਪਿੰਦਰਜੀਤ ਜਿਹੜਾ ਕਰਦਾ ਸੀ, ਬਾਅਦ ਵਿੱਚ ਉਹ ਐਸਐਸਪੀ ਤੋਂ ਰਿਟਾਇਰ ਹੋਇਆ, ਤੇ ਉਹਦੀ ਸਾਰੀ ਨਿਗਰਾਨੀ ਦੇ ਵਿੱਚ ਹੀ ਇਹ ਕੰਮ ਸਾਰਾ ਹੋਇਆ। ਤੇ ਉਹਦੇ ਵਿੱਚੋਂ ਪੰਜ ਬੰਦੇ ਜਿਹੜੇ ਆ ਉਹਨਾਂ ਦੀ ਟ੍ਰਾਇਲ ਦੌਰਾਨ ਡੈਥ ਹੋ ਚੁੱਕੀ ਆ, ਤੇ ਭੁਪਿੰਦਰਜੀਤ ਸਿੰਘ ਜਿਹੜਾ ਡੀਐਸਪੀ, ਸੂਬਾ ਸਿੰਘ ਐਸਐਚਓ ਥਾਣਾ ਵੈਰੋਵਾਲ ਤੇ ਗੁਰਬਾਗ ਸਿੰਘ, ਰਘਬੀਰ ਸਿੰਘ ਤੇ ਦਵਿੰਦਰ ਸਿੰਘ, ਇਹਨਾਂ ਨੂੰ ਜਿਹੜਾ
ਇਹਦੇ ਵਿੱਚ ਹੁਣ ਕਿਸ ਰੈਂਕ ਦੇ ਉੱਤੇ ਸੀਗੇ? ਐਸਐਸਪੀ ਸੀ, ਡੀਐਸਪੀ ਸੀ, ਉਸ ਤੋਂ ਕੋਈ ਰੈਂਕ ਤੇ ਸੀ?
ਜਿਹੜਾ ਭੁਪਿੰਦਰਜੀਤ ਸਿੰਘ ਵਿਰਕ ਆ, ਉਹ ਤੇ ਮੇਰੀ ਨੌਲੇਜ ਦੇ ਮੁਤਾਬਕ ਉਹ ਐਸਐਸਪੀ ਰਿਟਾਇਰਡ ਹੋਇਆ। ਜਿਹੜਾ ਦਵਿੰਦਰ ਸਿੰਘ ਆ ਉਹ ਡੀ ਡੀਐਸਪੀ ਸੀ, ਜਿਹੜਾ ਸੂਬਾ ਸਿੰਘ ਆ ਉਹ ਇੰਸਪੈਕਟਰ ਹੀ ਰਿਟਾਇਰ ਹੋਇਆ, ਕਿਉਂਕਿ ਉਹਦੇ ਤੇ ਸ਼ੁਰੂ ਤੋਂ ਹੀ ਕਈ ਮੁਕੱਦਮੇ ਜਿਹੜੇ ਆ ਉਹ ਦਰਜ ਹੋ ਗਏ ਸੀ ਤੇ ਉਹ ਤਰੱਕੀ ਲੈਣ ਦੇ ਵਿੱਚ ਮੇਰੇ ਖਿਆਲ 'ਚ ਨਹੀਂ ਕਾਮਯਾਬ ਹੋ ਸਕਿਆ, ਤੇ ਉਹ ਉਹਦੀ ਰਿਟਾਇਰਮੈਂਟ ਵੀ ਕਾਫੀ ਸਮਾਂ ਕਿਉਂਕਿ ਪਹਿਲਾਂ ਹੋ ਚੁੱਕੀ ਆ, ਉਹਦੀ ਏਜ ਜ਼ਿਆਦਾ ਸੀ। ਇਹ ਤਿੰਨ ਬੰਦੇ, ਦੂਜੇ ਜਿਹੜੇ ਦੋ ਛੋਟੇ ਰੈਂਕ ਦੇ ਬੰਦੇ, ਗੁਰਬਾਜ ਸਿੰਘ ਤੇ
ਟੋਟਲ ਪੰਜ ਨੂੰ ਮਤਲਬ
ਜੋ ਟੋਟਲ ਅੱਜ ਪੰਜ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਤੇ ਪੰਜ ਬੰਦਿਆਂ
ਅੱਛਾ, ਮੇਰਾ ਲਾਸਟ ਕੁਐਸਚਨ ਆ ਬਾਜਵਾ ਸਾਹਿਬ, ਬੱਤੀ ਸਾਲ ਬਹੁਤ ਲੰਬੇ ਹੁੰਦੇ ਨੇ, ਉਹ ਜਿਹੜਾ ਬਸ ਨਹੀਂ ਹੋਇਆ ਬੱਚੇ ਦਾ, ਅੱਜ ਉਹਦੇ ਵੀ ਗਾਹਾਂ ਬੱਚੇ, ਇੱਦਾਂ ਲੰਬਾ ਜਿਹੜਾ ਟਰੈਕ ਚੱਲਦਾ, ਗਵਾਹ ਵੀ ਜਿਹੜੇ ਇਸ ਸਮੇਂ ਜਾਂ ਤਾਂ ਮੁੱਕਰ ਜਾਂਦੇ ਨੇ, ਕਈਆਂ ਦੀ ਡੈਥ ਹੋ ਜਾਂਦੀ ਹੈ। ਇਸ ਪੂਰੇ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ? ਗਵਾਹ ਜਿਹੜੇ ਸਟੈਂਡ ਤੇ ਖੜੇ ਰਹੇ ਜਾਂ ਉਹ ਪਹਿਲਾਂ ਜਿਹੜੀਆਂ ਗਵਾਹੀਆਂ ਦੇ ਕੇ ਚਲੇ ਗਏ, ਉਹ ਸਟੈਂਡ ਤੇ ਖੜੇ ਰਹੇ ਤਾਂ ਕਰਕੇ ਜਿਹੜਾ ਦੋਸ਼ੀ ਕਰਾਰ
ਸਭ ਤੋਂ ਪਹਿਲਾਂ ਤਾਂ ਜਿਹੜਾ ਸੀਬੀਆਈ ਨੇ ਇਹਨਾਂ ਕੇਸਾਂ ਨੂੰ ਵਧੀਆ ਤਰੀਕੇ ਦੇ ਨਾਲ ਇਨਵੈਸਟੀਗੇਟ ਕੀਤਾ ਸੀ। ਉਹਨਾਂ ਨੇ ਇਹਨਾਂ ਪੁਲਿਸ ਅਫਸਰਾਂ ਦੀਆਂ ਜਿਹੜੀਆਂ ਪੁਲਿਸ ਫਾਈਲਾਂ ਸੀ, ਉਹਨਾਂ ਨੂੰ ਵੀ ਕਬਜ਼ੇ ਦੇ ਵਿੱਚ ਲੈ ਲਿਆ ਸੀ, ਜਿਹੜਾ ਕਿ ਡਾਕੂਮੈਂਟਰੀ ਐਵੀਡੈਂਸ ਸੀ। ਉਸ ਤੋਂ ਇਲਾਵਾ ਜਿਹੜੇ ਪਰਿਵਾਰ ਸੀ, ਭਾਵੇਂ ਗਰੀਬ ਸੀ, ਮਜ਼ਦੂਰ ਤਬਕੇ ਦੇ ਨਾਲ ਸੰਬੰਧ ਰੱਖਦੇ ਸੀ, ਪਰ ਮੈਂ ਇਹ ਪਰਿਵਾਰ ਵੇਖੇ ਆ ਜਿਹੜੇ ਸਟੈਂਡ ਰਹੇ ਆ, ਜਿਹੜੇ ਆਪਣੇ ਆਪ ਨੂੰ ਬੜੇ ਉੱਚੇ ਪਰਿਵਾਰ ਮੈਂ ਇੱਥੇ ਕੋਰਟਾਂ ਦੇ ਵਿੱਚ ਵੇਖੇ, ਜਿਹੜੇ ਆਪਣੇ ਆਪ ਨੂੰ ਬੜਾ ਸਟੈਂਡਰਡ ਦਾ ਦੱਸਦੇ ਰਹੇ, ਉਹ ਵੀ ਆਣ ਕੇ ਇੱਥੇ ਗਵਾਹੀ ਤੋਂ ਮੁੱਕਰਦੇ ਰਹੇ। ਪਰ ਇਸ ਕੇਸ ਦੇ ਵਿੱਚ ਪਰਿਵਾਰ ਸਾਰੇ ਤਕਰੀਬਨ ਸਟੈਂਡ ਰਹੇ ਆ। ਜੋ ਵੀ ਸੀਬੀਆਈ ਦੀ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਸੀ, ਪਰਿਵਾਰ ਨੇ ਉਸੇ ਮੁਤਾਬਕ ਜੋ ਐਵੀਡੈਂਸ ਆਣ ਕੇ।